ਹਾਂਜੀ, ਪੰਜਾਬੀ ਯੂਨੀਵਰਸਿਟੀ ਪਟਿਆਲਾ ਸਟੂਡੈਂਟਸ ਲਈ ਬੀਏ ਸਮੈਸਟਰ ਥਰਡ ਵੀ ਕਿੱਦਾਂ ਤੁਸੀਂ ਆਪਣੇ all subjects ਦੀ ਤਿਆਰੀ ਕਰਨੀ ਹੈ, ਕੀ ਤੁਹਾਡੇ ਪਾਸਿੰਗ ਫਾਰਮੂਲੇ ਨੇ, ਠੀਕ ਹੈ, all subjects ਦੇ ਤੇ ਮੋਸਟ ਇੰਪੋਰਟੈਂਟ ਟੌਪਿਕਸ ਕਿਹੜੇ ਨੇ, ਪ੍ਰੀਵੀਅਸ ਐਗਜ਼ਾਮ ਜਿਹੜੇ ਹੋ ਚੁੱਕੇ ਨੇ ਉਹਨਾਂ ਦੇ ਆਨਸਰ ਕੀਜ਼, ਠੀਕ ਹੈ, previous year question paper, most important topics ਉਹ ਕਿਹੜੇ ਕਿਹੜੇ ਨੇ, ਇਹਦੇ ਸਭ ਜਾਣਕਾਰੀ ਦੇ ਲਈ ਤੁਸੀਂ ਚੈਨਲ ਤੇ Toor study classes ਨੂੰ ਸਰਚ ਕਰਨਾ। Then ਉਸ ਤੋਂ ਬਾਅਦ ਤੁਸੀਂ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਹਾਂਜੀ, YouTube ਤੇ ਤੁਸੀਂ Toor study classes channel ਨੂੰ ਸਰਚ ਕਰਨਾ। Then ਉਸ ਤੋਂ ਬਾਅਦ ਤੁਸੀਂ ਪਲੇਲਿਸਟ ਦੇ ਵਿੱਚ ਆਉਣਾ। ਪਲੇਲਿਸਟ ਦੇ ਵਿੱਚ ਆ ਕੇ ਜਿਹੜੇ ਕਿ ਤੁਸੀਂ ਨੀਚੇ ਸਕਰੋਲ ਕਰਨਾ, ਤੁਹਾਨੂੰ ਸਮੈਸਟਰ ਥਰਡ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ ਪਲੇਲਿਸਟ ਮੈਂ ਤੁਹਾਨੂੰ ਦਿਖਾਉਂਦੀ, ਜਿਹਦੇ ਵਿੱਚ all subjects ਨੇ, all subjects, ਠੀਕ ਹੈ, ਟੋਟਲ ਹੀ ਸਾਰੇ ਸਬਜੈਕਟਸ ਕਰਵਾਏ ਹੋਏ ਨੇ। ਸੋ ਤੁਹਾਨੂੰ ਇਸ ਪਲੇਲਿਸਟ ਦੇ ਵਿੱਚ ਸਾਰੇ ਸਬਜੈਕਟ ਮਿਲ ਜਾਣਗੇ। ਦੇਖੋ, ਇੰਗਲਿਸ਼, ਠੀਕ ਹੈ, ਪ੍ਰੀਵੀਅਸ ਈਅਰ ਕੁਐਸਚਨ ਪੇਪਰ, ਤੁਹਾਡੇ ਆਲ ਕੁਐਸਚਨਸ ਦੇ ਇਨ ਈਜ਼ੀ ਵਰਡਿੰਗ ਦੇ ਵਿੱਚ ਸਾਰੇ ਕੁਐਸਚਨਸ ਦੇ ਆਨਸਰ ਤੁਹਾਨੂੰ, ਠੀਕ ਹੈ, ਜਿਹੜੇ ਈਜ਼ੀਲੀ ਤੁਹਾਡੇ ਯਾਦ ਹੋ ਸਕਣ, ਟੋਸਟਡ ਇੰਗਲਿਸ਼, ਕੀ ਲੀਕਸ, ਫੇਸਬੁੱਕ, ਠੀਕ ਹੈ, ਇਹ ਸਾਰੇ ਟੌਪਿਕਸ ਮਿਲ ਜਾਣਗੇ ਤੁਹਾਨੂੰ। ਪ੍ਰੀਵੀਅਸ ਈਅਰ ਕੁਐਸਚਨ ਪੇਪਰ ਜਿਹੜੇ ਸੋਲਵ ਕੀਤੇ ਹੋਏ ਨੇ ਉਹਨਾਂ ਦੇ answer key, regular, private and distance education all students ਦੇ ਲਈ ਹੈ। ਕਿਵੇਂ ਤੁਸੀਂ ਜਿਹੜੇ ਲੈਟਰ ਰਾਈਟ ਕਰਨੇ ਨੇ, ਪ੍ਰੀਵੀਅਸ ਈਅਰ ਕੁਐਸਚਨ ਪੇਪਰ, ਠੀਕ ਹੈ, ਇੰਗਲਿਸ਼ ਦੇ ਨੇ। Then ਉਸ ਤੋਂ ਬਾਅਦ ਪੰਜਾਬੀ। ਹਾਂਜੀ, ਉਸ ਤੋਂ ਬਾਅਦ ਅੱਗੇ ਰੋਹੀ ਬੀਆਬਾਨ ਨਾਵਲ, ਠੀਕ ਹੈ, ਇਹ ਪੰਜਾਬੀ ਜਿਹੜੇ ਕਿ ਲਾਜ਼ਮੀ ਦੇ ਨੇ ਇਹ ਨਾਵਲ ਵਗੈਰਾ, ਠੀਕ ਹੈ, ਸਾਰੇ ਇਹ ਤੁਹਾਨੂੰ ਸਾਰੇ ਵੀਡੀਓਜ਼ ਮਿਲ ਜਾਣਗੀਆਂ। ਪੰਜਾਬੀ ਲਾਜ਼ਮੀ, ਗੁਰਮੁਖੀ ਲਿਪੀ ਕੀ ਹੈ, ਪੰਜਾਬੀ ਲਿਪੀ, ਇਹਦੇ ਇੰਪੋਰਟੈਂਟ ਕੁਐਸਚਨ, ਸਿਲੇਬਸ ਤੁਹਾਨੂੰ, ਨਾਵਲ ਤੇ ਨਿੱਕੀ ਕਹਾਣੀ 'ਚ ਅੰਤਰ, ਫੀਚਰ ਲੇਖਣ ਕੀ ਹੈ, ਨਾਵਲੇਟ ਅਤੇ ਨਾਵਲ ਵਿੱਚ ਕੀ ਫਰਕ ਹੈ, ਪੱਤਰਕਾਰੀ, ਸਾਰੇ ਪੰਜਾਬੀ ਲਾਜ਼ਮੀ ਦੇ ਸਾਰੇ ਟੌਪਿਕਸ ਅਤੇ ਹਿਸਟਰੀ ਦੇ ਸਾਰੇ ਟੌਪਿਕਸ, ਹਿਸਟਰੀ ਦੇ ਪ੍ਰੀਵੀਅਸ ਈਅਰ ਕੁਐਸਚਨ ਪੇਪਰ, ਠੀਕ ਹੈ। ਦੇਖੋ, ਪੰਜਾਬੀ ਲਿਟਰੇਚਰ ਦੇ previous year question paper, English ਦੇ important topics, Punjabi grammar, English grammar, ਤੁਹਾਨੂੰ ਸਾਰੇ ਹਿਸਟਰੀ ਦਾ ਟੌਪਿਕ ਸਭ ਕੁਝ ਇਸ ਪਲੇਲਿਸਟ ਦੇ ਵਿੱਚ ਮਿਲ ਜਾਣਾ, ਪੋਲੀਟੀਕਲ ਸਾਇੰਸ, ਠੀਕ ਹੈ। ਸੋ ਇਸ ਦਾ ਮੈਂ ਲਿੰਕ ਕਮੈਂਟ ਬਾਕਸ ਦੇ ਵਿੱਚ ਪਿੰਨ ਕਰ ਦੂੰਗੀ। ਬਾਕੀ ਤੁਸੀਂ ਚੈਨਲ ਤੇ ਵਿਜ਼ਿਟ ਕਰਕੇ ਆਪਣੇ ਜਿਹੜੇ ਕਿ ਵੀਡੀਓਜ਼ ਨੂੰ ਵਾਚ ਕਰ ਸਕਦੇ ਹੋ। Thanks.